ਲੋਕ ਕਹਿੰਦੇ ਨਾ, ਗਿਣਤੀ 'ਚ ਤੁਸੀਂ ਬੜੇ ਥੋੜ੍ਹੇ ਜਿਹੇ ਜੇ, ਤੇ ਥੋੜ੍ਹੇ ਜਿਹੇ ਬੰਦੇ ਕੀ ਰਾਜ ਭਾਗ ਕਾਇਮ ਕਰ ਲੋਗੇ? ਤੁਹਾਡੀ ਤੇ ਗਿਣਤੀ ਬੜੀ ਥੋੜ੍ਹੀ ਹੈ। ਤੇ ਥੋੜ੍ਹੀ ਗਿਣਤੀ ਵਾਲਿਆਂ ਵਾਸਤੇ ਫਿਰ ਬਾਬਾ ਬੋਤਾ ਸਿੰਘ, ਗਰਜਾ ਸਿੰਘ ਦਾ ਇਤਿਹਾਸ ਸਾਹਮਣੇ ਹੈ। ਉਹ ਦੋ ਹੀ ਜਾਣੇ ਸੀ ਨਾ, ਜਦੋਂ ਐਲਾਨ ਹੋ ਗਿਆ, ਸਾਰੇ ਸਿੱਖ ਦੁਨੀਆ 'ਚ ਖਤਮ ਕਰ ਦਿੱਤੇ ਗਏ ਆ ਤੇ ਸਿੱਖ ਨਾਂ ਦੀ ਕੋਈ ਚੀਜ਼ ਹੀ ਕੋਈ ਨਹੀਂ। ਤੇ ਝਾੜੀਆਂ 'ਚ ਛਿਪਿਆਂ ਨੇ ਇਹ ਗੱਲ ਸੁਣੀ ਸੀ ਤੇ ਕਹਿਣ ਲੱਗੇ, ਇਹ ਗੱਲ ਜਿਹੜੀ ਹੈ ਕਿ ਸਿੱਖ ਕਦੇ ਵੀ ਮੁਕਾਇਆਂ ਮੁੱਕ ਨਹੀਂ ਸਕਦੇ, ਦੁਨੀਆ ਦੀ ਕੋਈ ਤਾਕਤ ਸਿੱਖੀ ਨੂੰ ਖਤਮ ਨਹੀਂ ਕਰ ਸਕਦੀ। ਉੱਥੇ ਹੀ ਨਾ ਕੋਈ ਹਥਿਆਰ ਹੈ, ਬਸ ਕੋਲ ਮਹਾਰਾਜ ਦੀ ਬਾਣੀ, ਤੇ ਬਾਣੀ ਪੜ੍ਹ ਕੇ ਇੱਕ ਜਜ਼ਬਾ ਸੀ ਕਿ ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੈ। ਜਿਹਦੇ ਵੱਲ ਗੁਰੂ ਹੋਵੇ, ਲੱਖਾਂ ਬਾਹਾਂ ਉਹਦਾ ਕੀ ਵਿਗਾੜ ਸਕਦੀਆਂ ਨੇ? ਮੌਤ ਨੂੰ ਮਖੌਲਾਂ ਕਰਨ ਵਾਲੇ, ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਤੇ ਉੱਥੇ ਉਸੇ ਥਾਂ ਤੇ ਝਾੜੀਆਂ ਤੋਂ ਇੱਕ ਸੋਟਾ ਲਿਆਏ, ਮੋਟਾ ਜਿਹਾ ਸੋਟਾ ਹੱਥ ਵਿੱਚ ਪਕੜ ਕੇ, ਆ ਗਾਤਰੇ ਵਾਲੀਆਂ ਸ਼੍ਰੀ ਸਾਹਿਬਾਂ ਹੀ ਉਹਨਾਂ ਦੇ ਕੋਲ ਨੇ, ਤੇ ਖਾਲਸੇ ਦਾ ਰਾਜ ਭਾਗ ਉਹਨਾਂ ਦੋ ਗੁਰੂ ਕੇ ਸਿੱਖਾਂ ਨੇ ਕਾਇਮ ਕਰਤਾ ਸੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਤੇ ਜਦੋਂ ਵੇਖਿਆ ਕਿ ਧਨ ਤੇ ਇਕੱਠਾ ਹੋਣ ਲੱਗ ਪਿਆ ਨਾਕੇ ਤੇ, ਸਾਡਾ ਮਕਸਦ ਧਨ ਇਕੱਠਾ ਕਰਨਾ ਨਹੀਂ, ਬਲਕਿ ਹਕੂਮਤ ਨੂੰ ਇਹ ਦੱਸਣਾ ਸੀ ਕਿ ਕੱਲਾ ਕੱਲਾ ਸਿੱਖ 1.25 ਲੱਖ ਹੈ ਤੇ।